ਅਮਰੀਕਾ ਦੇ ਟੈਕਸਾਸ ਦੇ ਵਿੱਚ ਰਹਿੰਦੇ ਭਾਰਤੀ ਮੂਲ ਦੇ ਜੋੜੇ ਸਿਧਾਰਥਾ ਸੈਮੀ ਮੁਖਰਜੀ ਅਤੇ ਉਹਨਾਂ ਦੀ ਪਤਨੀ ਸੁਨੀਤਾ ਨੂੰ 33 ਕਰੋੜ ਰੁਪਏ ਦੇ ਵੱਡੇ ਧੋਖਾਧੜੀ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਇਹ ਗ੍ਰਿਫਤਾਰੀ ਜੂਨ ਮਹੀਨੇ ਟੈਰੈਂਟ ਕਾਉਂਟੀ ਦੇ ਵਿੱਚ ਹੋਈ, ਜਿੱਥੇ ਦੋਹਾਂ ਉੱਤੇ ਪਹਿਲੀ ਡਿਗਰੀ ਦੇ ਫੈਲੋਨੀ ਚੋਰੀ ਦੇ ਦੋਸ਼ ਲਗਾਏ ਗਏ ਨੇ। ਅਮਰੀਕੀ ਫੈਡਰਲ ਅਫਸਰਾਂ ਦੇ ਮੁਤਾਬਕ ਇਹ ਜੋੜਾ ਕਈ ਸਾਲਾਂ ਤੋਂ ਨਕਲੀ ਰੀਅਲ ਅਸਟੇਟ ਡੀਲਾਂ, ਜਾਲਸਾਜ਼ੀ ਵਾਲੇ ਦਸਤਾਵੇਜ਼ ਅਤੇ ਕੋਵਿਡ-19 ਰਾਹਤ ਫੰਡਾਂ ਦੇ ਗਲਤ ਵਰਤੋਂ ਰਾਹੀਂ ਲੋਕਾਂ ਨੂੰ ਠੱਗ ਰਿਹਾ ਸੀ। ਮੁਖਰਜੀ ਜੋੜਾ ਟੈਕਸਾਸ ਦੇ ਭਾਰਤੀ ਅਮਰੀਕੀ ਸਮੁਦਾਇ ਦੇ ਵਿੱਚ ਕਾਫੀ ਮਸ਼ਹੂਰ ਹੈ ਅਤੇ ਵੱਖ-ਵੱਖ ਚੈਰਿਟੀ ਗਾਲਾ ਅਤੇ ਬਾਲੀਵੁੱਡ ਸਟਾਈਲ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈਂਦਾ ਰਹਿੰਦਾ ਸੀ। ਅਫਸਰਾਂ ਦੇ ਮੁਤਾਬਕ ਇਹ ਜੋੜਾ ਲੋਕਾਂ ਨੂੰ ਘਰਾਂ ਦੀ ਮੁਰੰਮਤ ਅਤੇ ਰੀਮਾਡਲਿੰਗ ਪ੍ਰੋਜੈਕਟਾਂ ਦੇ ਵਿੱਚ ਉੱਚ ਮੁਨਾਫੇ ਦੇ ਵਾਅਦੇ ਕਰਕੇ ਲੁੱਟਦਾ ਸੀ, ਜਦਕਿ ਅਸਲ ਦੇ ਵਿੱਚ ਅਜਿਹੇ ਕਿਸੇ ਪ੍ਰੋਜੈਕਟ ਦੀ ਹਕੀਕਤ ਨਹੀਂ ਸੀ। ਵਧੀਕ ਭਰੋਸਾ ਜਮਾਉਣ ਦੇ ਲਈ ਨਕਲੀ ਕੰਟਰੈਕਟ, ਫਰਜ਼ੀ ਇਨਵੌਇਸਾਂ ਅਤੇ ਝੂਠੀਆਂ ਈਮੇਲਾਂ ਦਿਖਾਈਆਂ ਜਾਂਦੀਆਂ ਸਨ। ਕਈ ਪੀੜਤਾਂ ਨੂੰ ਚੈੱਕ ਦਿੱਤੇ ਗਏ ਜੋ ਬਾਉਂਸ ਹੋ ਗਏ ਅਤੇ ਕਿਸੇ ਨੂੰ ਵੀ ਮੁਨਾਫਾ ਨਹੀਂ ਮਿਲਿਆ। ਅਜੇ ਤੱਕ 20 ਤੋਂ ਵੱਧ ਪੀੜਤਾਂ ਦੀ ਪਛਾਣ ਹੋ ਚੁੱਕੀ ਹੈ, ਪਰ ਅਫਸਰ ਮੰਨਦੇ ਨੇ ਕਿ ਇਹ ਗਿਣਤੀ 100 ਤੋਂ ਵੱਧ ਹੋ ਸਕਦੀ ਹੈ।